ਪਿਆਰੇ ਸਰੋਤਿਓ, ਅੱਜ ਆਪਾਂ ਫਿਲਾਸਫੀ ਦੀ ਦੁਨੀਆ ਦੇ ਚੈਨਲ ਵਿੱਚ ਜੋ ਚਾਰਵਾਕ ਦਰਸ਼ਨ ਨੂੰ ਪੜ੍ਹ ਰਹੇ ਹਾਂ, ਉਸ ਵਿੱਚ ਜੋ ਚਾਰਵਾਕ ਦਰਸ਼ਨ ਦੇ ਵਿੱਚ ਪਰਮਾਤਮਾ ਦੀ ਧਾਰਨਾ ਜਾਂ ਅਨਈਸ਼ਵਰਵਾਦ ਦੀ ਧਾਰਨਾ ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗੇ। The Concept of God in philosophy of Charvaka. ਚਾਰਵਾਕ ਦਰਸ਼ਨ ਨੂੰ ਅਨੀਸ਼ਵਰਵਾਦੀ ਕਿਹਾ ਜਾਂਦਾ ਹੈ ਜਾਂ ਕਿਹਾ ਜਾ ਸਕਦਾ ਹੈ, ਕਿਉਂਕਿ ਇਸ ਦਰਸ਼ਨ ਵਿੱਚ ਈਸ਼ਵਰ ਦੀ ਹੋਂਦ ਨੂੰ ਸਵੀਕਾਰ ਨਹੀਂ ਕੀਤਾ ਜਾਂਦਾ, ਜੋ ਇਸ ਸੰਸਾਰ ਦਾ ਕਰਤਾ, ਪਾਲਣਹਾਰ ਅਤੇ ਵਿਨਾਸ਼ਕ ਹੈ। ਵਿਸ਼ਵ ਦੇ ਲਗਭਗ ਸਾਰੇ ਧਾਰਮਿਕ ਗ੍ਰੰਥਾਂ ਵਿੱਚ ਈਸ਼ਵਰ ਨੂੰ ਸੰਸਾਰ ਦਾ ਕਰਤਾ ਕਿਹਾ ਜਾਂਦਾ ਹੈ, ਯਾਨੀ ਕਿ ਸੰਸਾਰ ਨੂੰ ਪੈਦਾ ਕਰਨ ਵਾਲਾ, ਚਲਾਉਣ ਵਾਲਾ ਈਸ਼ਵਰ ਨੂੰ ਕਿਹਾ ਜਾਂਦਾ, ਪਰ ਚਾਰਵਾਕ ਇਸ ਨੂੰ ਨਹੀਂ ਮੰਨਦਾ। ਜਿਵੇਂ ਉਸ ਨੂੰ ਸਰਵ ਸ਼ਕਤੀਮਾਨ, ਸਰਵ ਵਿਆਪਕ, ਭਗਤਾਂ ਦਾ ਰਖਵਾਲਾ, ਦਿਆਲੂ, ਕਿਰਪਾਲੂ ਅਤੇ ਮੁਕਤੀ ਦਾ ਦਾਤਾ ਮੰਨਿਆ ਜਾਂਦਾ ਹੈ ਈਸ਼ਵਰ ਨੂੰ। ਜਿਹੜੇ ਪਰਮਾਤਮਾ ਦੇ ਵਿੱਚ ਯਕੀਨ ਰੱਖਣ ਵਾਲੇ ਦਰਸ਼ਨ ਨੇ ਜਾਂ ਧਰਮ ਨੇ, ਉਹ ਮੰਨਦੇ ਨੇ। ਪਰ ਚਾਰਵਾਕ ਦਰਸ਼ਨ ਧਰਮਵਾਦੀ ਦਰਸ਼ਨ ਨਹੀਂ ਹੈ, ਬਲਕਿ ਸਾਰੇ ਧਰਮਾਂ ਦੇ ਠੇਕੇਦਾਰਾਂ ਨੂੰ ਇਹ ਦਰਸ਼ਨ ਪਖੰਡੀ ਸਮਝਦਾ ਹੈ, ਯਾਨੀ ਕਿ ਸਾਰੇ ਧਰਮਾਂ ਨੂੰ ਇਹ ਪਖੰਡ ਕਹਿੰਦਾ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਸਾਰੇ ਧਰਮਾਂ ਦੇ ਆਗੂ ਆਪਣੀ ਮਾਨਤਾ ਵਾਸਤੇ ਸਮਾਜ ਵਿੱਚ ਕਈ ਤਰ੍ਹਾਂ ਦੇ ਪਖੰਡ ਕਰਦੇ ਹਨ। ਇਹਦੇ ਵਿੱਚ ਸ਼ੱਕ ਵੀ ਨਹੀਂ ਹੈਗਾ। ਜਿਵੇਂ ਕਰਾਮਾਤਾਂ ਦਿਖਾਲਦੇ ਆ ਜਾਂ ਕੋਈ ਡਰਾਮੇਬਾਜ਼ੀਆਂ ਕਰਦੇ ਆ ਜਾਂ ਲੋੜ ਤੋਂ ਜ਼ਿਆਦਾ ਸ਼ਕਤੀਆਂ ਦਿਖਾਲਦੇ ਆ, ਜਿਹੜੀਆਂ ਕਿ ਅਸਲ ਵਿੱਚ ਹੁੰਦੀਆਂ ਨਹੀਂ ਗੀਆਂ। ਉਹ ਧਰਮ ਵੈਸੇ ਵੀ ਇੱਕ ਲਾਈਫ ਸਟਾਈਲ ਹੈ, ਨਾ ਕਿ ਕੋਈ ਕਰਾਮਾਤ ਹੈ। ਹੁਣ ਇਹ ਧਰਮਾਂ ਦੇ ਆਗੂ ਆਪਣੇ ਆਪ ਨੂੰ ਈਸ਼ਵਰ ਦਾ ਦੂਤ ਸਮਝਦੇ ਆ। ਜਿਵੇਂ ਆਮ ਕਹਿ ਦਿੰਦੇ ਕਿ ਸੰਤ ਰੱਬ ਨੇ ਭੇਜੇ ਆ। ਇਸ ਪਖੰਡਵਾਦ ਦਾ ਵਿਰੋਧ ਕਰਨ ਵਾਸਤੇ ਚਾਰਵਾਕ ਨੇ ਕਿਸੇ ਧਰਮ ਗ੍ਰੰਥ ਦੀ ਜਿਹੜੀ ਪ੍ਰਮਾਣਿਕਤਾ ਸੀ, ਉਹਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਵੀ ਇਹ ਇੱਕ ਫਾਲਤੂ ਦੀਆਂ ਚੀਜ਼ਾਂ ਨੇ। ਇਹ ਅਨੁਭਵਵਾਦੀ ਅਤੇ ਪ੍ਰਤੱਖਵਾਦੀ ਹਨ। ਜੋ ਅਨੁਭਵ ਜਾਂ ਪ੍ਰਤੱਖ ਨਜ਼ਰ ਆਉਂਦਾ, ਉਸੇ ਨੂੰ ਹੀ ਮੰਨਦੇ ਆ। ਪਰ ਕਿਸੇ ਵੀ ਧਰਮ ਦੇ ਕਿਸੇ ਵੀ ਈਸ਼ਵਰ ਦਾ ਗਿਆਨ ਪ੍ਰਤੱਖ ਗਿਆਨ ਰਾਹੀਂ ਨਹੀਂ ਹੁੰਦਾ, ਕੋਈ ਈਸ਼ਵਰ ਤਾਂ ਨਜ਼ਰ ਆਉਂਦਾ ਨਹੀਂ। ਈਸ਼ਵਰ ਦੇ ਦੈਵੀ ਗੁਣ ਦੱਸੇ ਜਾਂਦੇ ਹਨ। ਉਹ ਦੱਸਿਆ ਤੇ ਜਿੰਨਾ ਮਰਜ਼ੀ ਵਿਖਿਆਨ ਕੀਤਾ ਜਾ ਸਕਦਾ ਕਿ ਈਸ਼ਵਰ ਦੇ ਵਿੱਚ ਆਹ ਗੁਣ ਹੈ ਜੀ, ਉਹ ਉੱਥੇ ਰਹਿੰਦਾ ਜੀ, ਉਹ ਇੱਥੇ ਰਹਿੰਦਾ ਜੀ, ਇੱਥੇ ਰਹਿੰਦਾ, ਪਰ ਆਉਂਦਾ ਨਹੀਂ ਨਜ਼ਰ। ਕੋਈ ਝੂਠ ਮਾਰ ਸਕਦਾ, ਪਰ ਪਰ ਹੁੰਦਾ ਨਹੀਂ ਗਾ। ਇਹ ਚਾਰਵਾਕ ਦੀ ਗੱਲ ਕਰ ਰਹੇ ਹਾਂ। ਉਹਨਾਂ ਗੁਣਾਂ ਦੀ ਵਿਆਖਿਆ ਵੀ ਕੇਵਲ ਧਰਮ ਸ਼ਾਸਤਰਾਂ ਵਿੱਚ ਹੀ ਮਿਲਦੀ ਹੈ। ਇਸ ਕਰਕੇ ਚਾਰਵਾਕ ਇਹਨਾਂ ਗ੍ਰੰਥਾਂ ਨੂੰ ਆਪਣੀ ਕਲਪਨਾ ਦਾ ਰੂਪ ਹੀ ਮੰਨਦੇ, ਯਾਨੀ ਕਿ ਉਹ ਕਲਪਨਾ ਮੰਨਦੇ ਵੀ ਕਿਸੇ ਮਨੁੱਖ ਦੇ ਵਿਚਾਰ ਕਲਪਨਾ ਕੀਤੀ ਗਈ ਹੈ ਵੀ ਇੱਦਾਂ ਹੋਏਗਾ, ਉੱਦਾਂ ਹੋਏਗਾ। ਵਿਗਿਆਨਿਕ ਦ੍ਰਿਸ਼ਟੀ ਦੇ ਅਤੇ ਅਨੁਭਵ ਦੇ ਆਧਾਰ ਤੇ ਵੀ ਕਿਸੇ ਵੀ ਸੰਸਾਰ ਦੇ ਕਰਤਾ ਦੀ ਜਿਹੜੀ ਹੋਂਦ ਆ ਜਾਂ ਕਿਸੇ ਉਹਦੀ ਹੋਂਦ ਦੀ ਸਿੱਧੀ ਨਹੀਂ ਕੀਤੀ ਜਾ ਸਕਦੀ। ਵਿਗਿਆਨਿਕ ਆਧਾਰ ਤੇ ਵੀ ਇਹ ਪ੍ਰੂਫ ਯਾਨੀ ਕਿ ਨਹੀਂ ਦਿੱਤਾ ਜਾ ਸਕਦਾ ਕਿ ਇਹਨੂੰ ਈਸ਼ਵਰ ਚਲਾ ਰਿਹਾ। ਕੋਈ ਵੀ ਈਸ਼ਵਰ ਪ੍ਰਤੱਖ ਗਿਆਨ ਦਾ ਵਿਸ਼ਾ ਨਹੀਂ ਹੈ। ਇਸ ਲਈ ਚਾਰਵਾਕ ਦਰਸ਼ਨ ਵਿੱਚ ਕਿਸੇ ਵੀ ਦੈਵੀ ਗੁਣਾਂ ਨਾਲ ਜਾਂ ਅਲੌਕਿਕ ਈਸ਼ਵਰ ਵਾਸਤੇ ਕੋਈ ਸਥਾਨ ਨਹੀਂ ਹੈ। ਇਸ ਲਈ ਚਾਰਵਾਕ ਦਾ ਭੌਤਿਕਵਾਦ ਅਨਈਸ਼ਵਰਵਾਦੀ ਦਰਸ਼ਨ ਹੈ। ਹੁਣ ਨਾਸਤਿਕਵਾਦ ਕਿਵੇਂ ਹੋ ਗਿਆ? ਐਥਿਜ਼ਮ। ਚਾਰਵਾਕ ਨੇ ਵੇਦਾਂ ਦੀ ਕਿਸੇ ਵੀ ਤਰ੍ਹਾਂ ਦੀ ਪ੍ਰਮਾਣਿਕਤਾ ਨਹੀਂ ਕਬੂਲੀ, ਯਾਨੀ ਕਿ ਵੇਦਾਂ ਨੂੰ ਇਹ ਨਹੀਂ ਮੰਨਦੇ, ਕਿਉਂਕਿ ਉਹ ਇਹਨਾਂ ਦੇ ਲੇਖਕਾਂ ਨੂੰ ਪਖੰਡੀ ਸਮਝਦੇ ਹਨ, ਯਾਨੀ ਕਿ ਉਹਨਾਂ ਨੂੰ ਲਿਖਣ ਵਾਲੇ ਪਖੰਡੀ ਹਨ, ਜਿਹੜੀ ਉਹਨਾਂ ਨੇ ਈਸ਼ਵਰ ਦੀ ਧਾਰਨਾ ਦੀ ਗੱਲ ਕੀਤੀ। ਇਸ ਕਰਕੇ ਚਾਰਵਾਕਾਂ ਨੂੰ ਨਾਸਤਿਕ ਕਿਹਾ ਜਾਂਦਾ ਹੈ। ਜਿਵੇਂ ਅੱਜ ਕੱਲ੍ਹ ਵੀ ਆਮ ਆਪਾਂ ਨਾਸਤਿਕ ਕਹਿ ਦਿੰਦੇ ਹਾਂ। ਵੇਦਾਂ ਨੂੰ ਨਾ ਮੰਨਣ ਦੇ ਕਾਰਨ ਚਾਰਵਾਕਾਂ ਨੇ ਵੈਦਿਕ ਕਰਮ ਕਾਂਡਾਂ ਦਾ ਅਤੇ ਯੱਗਾਂ ਦੇ ਵਿੱਚ ਹੋਣ ਵਾਲੀ ਪਸ਼ੂਆਂ ਦੀ ਹਿੰਸਾ, ਜਿਵੇਂ ਬਲੀ ਵਗੈਰਾ ਦਾ ਖੁੱਲ੍ਹ ਕੇ ਵਿਰੋਧ ਕੀਤਾ ਹੈ। ਯੱਗਾਂ ਦੁਆਰਾ ਸਵਰਗ ਦੀ ਪ੍ਰਾਪਤੀ ਦੀ ਭਾਵਨਾ ਦਾ ਚਾਰਵਾਕਾਂ ਨੇ ਬਹੁਤ ਮਜ਼ਾਕ ਉਡਾਇਆ ਹੈ ਅਤੇ ਇਸ ਨੂੰ ਕੇਵਲ ਉਹਨਾਂ ਨੇ ਜੀਵਿਕਾ ਦਾ ਸਾਧਨ ਹੀ ਦੱਸਿਆ ਹੈ ਕਿ ਆਪਣੀ ਰੋਜੀ ਰੋਟੀ ਚਲਾਈ ਹੋਈ ਹੈ। ਜੇ ਮਹਾਰਾਜ ਦੀ ਗੁਰਬਾਣੀ ਵੀ ਕਹਿੰਦੀ ਹੈ ਨਾ ਕਿ ਅਗਰ ਬਲੀ ਦੇਣ ਦੇ ਨਾਲ ਹੀ ਕੋਈ ਸਵਰਗਾਂ ਦੇ ਵਿੱਚ ਜਾਂਦਾ ਹੋਵੇ, ਤਾਂ ਫਿਰ ਇਹ ਜਜਮਾਨ ਲੋਕ ਨੇ ਜਿਹੜੇ ਜਾਂ ਇਹ ਯੱਗ ਕਰਨ ਵਾਲੇ ਲੋਕ ਆਪਣੇ ਪਿੱਤਰਾਂ ਦੀ ਜਾਂ ਆਪਣੇ ਬਜ਼ੁਰਗਾਂ ਦੀ ਬਲੀ ਕਿਉਂ ਨਹੀਂ ਦੇ ਕੇ ਉਹਨਾਂ ਨੂੰ ਉੱਥੇ ਭੇਜ ਦਿੰਦੇ? ਇਸ ਕਰਕੇ ਵੇਦਾਂ ਵਿੱਚ ਵਰਤੇ ਗਏ ਕੁਝ ਅਜੀਬ ਸ਼ਬਦਾਂ ਨੂੰ ਉਹ ਬ੍ਰਾਹਮਣਾਂ ਦੀ ਹੇਰਾਫੇਰੀ ਦਾ ਰੂਪ ਦੱਸਦੇ ਆ ਵੀ ਇਹ ਜਿਹੜੀ ਬਲੀ ਵਗੈਰਾ ਦੇ ਕੰਸੈਪਟ ਸੀ ਜਾਂ ਸਵਰਗਾਂ ਦੇ ਦੂਜੇ ਤੀਜੇ, ਇਹ ਬ੍ਰਾਹਮਣ ਲੋਕਾਂ ਨੇ ਸਿਰਫ ਆਪਣੀ ਰੋਜੀ ਰੋਟੀ ਲਈ ਹੇਰਾਫੇਰੀ ਕੀਤੀ ਹੋਈ ਹੈ। ਜਾਣੀ ਕਿ ਸ਼ਬਦ ਜਿਹੜੇ ਐਡ ਬਾਅਦ ਚ ਕੀਤੇ ਗਏ ਨੇ, ਉਹ ਚਾਰਵਾਕਾਂ ਦੇ ਕਹਿਣ ਮੁਤਾਬਕ, According to Charvaka, the idea of God is merely a superfluous conception. ਇੱਕ ਵਹਿਮ ਹੈਗਾ, ਇੱਕ ਭਰਮ ਹੈਗਾ ਜੋ ਫੈਲਾਇਆ ਗਿਆ, ਅਕੋਰਡਿੰਗ ਟੂ ਚਾਰਵਾਕ। ਮੈਂ ਨਹੀਂ ਕਹਿ ਰਿਹਾ, ਚਾਰਵਾਕਾਂ ਦੀ ਫਿਲਾਸਫੀ ਦੀ ਆਪਾਂ ਗੱਲ ਕੀਤੀ ਹੈ। ਕੱਲ੍ਹ ਨੂੰ ਚਾਰਵਾਕ ਦਰਸ਼ਨ ਦੇ ਵਿੱਚ ਆਤਮਾ ਜਾਂ ਦੇਹ ਆਤਮਾ, ਜਿਵੇਂ ਆਪਾਂ ਪਰਮਾਤਮਾ ਕਹਿ ਦਿੰਦੇ, ਉਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ। ਅੱਜ ਇੰਨਾ ਹੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।